ਐਸਐਚਓ ਸਮਰਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਸਮਰਾਲਾ ਐਸਐਚਓ ਮੁਰਦਾਬਾਦ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਰਮਨ ਵਡੇਰਾ ਜੀ, ਮੈਂ ਸ਼ਿਵ ਸੈਨਾ ਯੂਥ ਦਾ ਪ੍ਰਧਾਨ ਹਾਂ ਜੀ। ਅੱਜ ਤਕਰੀਬਨ ਸਾਨੂੰ ਸਵੇਰੇ ਗਿਆਰਾਂ ਕੁ ਵਜੇ ਅਮਿਤ ਮੋਦਗਿਲ ਜੀ ਦਾ ਫੋਨ ਆਇਆ ਕਿ ਭਾਈ ਸਾਡੇ ਪਿੰਡ ਗਊ ਹੱਤਿਆ ਹੋਈ ਹੈ ਜੀ। ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦ-ਪੁਰਦ ਕਰਨ ਦੀ ਉਹ ਗੱਲ ਜਾਪੀ ਆ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕਰੋ, ਚਾਹੇ ਮੀਂਹ ਆਵੇ, ਹਨੇਰੀ ਆਵੇ, ਅਸੀਂ ਇੱਥੇ ਹੀ ਬੈਠੇ ਆ ਜੀ।
ਪੂਰਾ ਜੋਰਾਂ ਦੇ ਮੀਂਹ ਪੈ ਰਿਹਾ ਹੈ।
ਭਾਈ ਅਸੀਂ ਬੈਠੇ ਆ ਜੀ। ਹਿੰਦੂ ਧਰਮ ਦੀ ਬੇਅਦਬੀ ਹੋਈ ਆ, ਨਾਲ ਨਾਲ ਸਿੱਖ ਧਰਮ ਦੀ ਬੇਅਦਬੀ ਹੋਈ ਆ। ਕਿੰਨੀਆਂ ਕੁ ਬੇਅਦਬੀਆਂ ਕਰਾਈ ਜਾਈਏ? ਪੰਜਾਬ ਆ ਜੀ।
ਜਦੋਂ ਤੁਸੀਂ
ਜੇ ਅੱਜ ਇਹ ਇਹਨਾਂ ਨੇ ਨਾ ਕੋਈ ਚੱਜ ਨਾਲ ਸੁਣਵਾਈ ਕੀਤੀ ਤੇ ਕੱਲ ਨੂੰ ਇਸ ਤੋਂ ਵੱਡਾ ਸੰਘਰਸ਼ ਕਰਾਂਗੇ, ਦਿੱਲੀ ਹਾਈਵੇ ਜਾਮ ਕਰਾਂਗੇ, ਸਾਰਾ ਸ਼ਹਿਰ ਵੀ ਬੰਦ ਕਰਵਾਵਾਂਗੇ ਜੀ।
ਜਦੋਂ ਤੁਸੀਂ ਗੱਲ ਕੀਤੀ ਪੁਲਿਸ ਪ੍ਰਸ਼ਾਸਨ ਨਾਲ, ਕੋਈ ਠੋਸ ਬਾਤ
ਕੋਈ ਕੁਝ ਵੀ ਨਹੀਂ ਜੀ, ਉਹ ਤਾਂ ਆਪਣੇ ਫੋਨਾਂ ਤੇ ਲੱਗੇ ਹੋਏ ਨੇ ਜੀ। ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ ਜੀ? ਅਫਸਰ ਨੇ ਜੀ ਅੱਜ ਦੇ ਮੌਕੇ ਦੇ ਲਿਆਕਤ ਦੇ ਹਿਸਾਬ ਨਾਲ ਜੋ ਸਰਕਾਰਾਂ ਕਹਿ ਰਹੀਆਂ ਨੇ ਉਹੀ ਹੋ ਰਿਹਾ ਜੀ।
ਪੁਸ਼ਟੀ ਹੋ ਗਈ ਹੈ ਵੀ ਗਾਂ ਵਾ ਇਹ?
ਹਾਂਜੀ, ਪੁਸ਼ਟੀ ਹੋ ਪੁਸ਼ਟੀ ਤਾਂ ਦਿਖਦੀ ਪਈ ਹੈ ਜੀ, ਪੁਸ਼ਟੀ ਤਾਂ ਹੋ ਹੋ ਚੁੱਕੀ ਹੈ ਜੀ ਸਾਰਾ ਕੁਝ।
ਸਾਬਕਾ ਪੰਚ ਪਿੰਡ ਭਗੌਰ।
ਕੀ ਘਟਨਾ ਪਿੰਡ ਵਿੱਚ ਵਾਪਰੀ?
ਦੇਖੋ ਜੀ, ਇਹ ਕੱਲ ਸ਼ਾਮ ਛੇ ਵਜੇ ਦੀ ਘਟਨਾ ਹੈ। ਮੈਂ ਵੀ ਬਾਹਰ ਗਿਆ ਸੀ, ਮੈਨੂੰ ਵੀ ਪਤਾ ਲੱਗਿਆ ਫੋਨ ਤੇ ਹੀ, ਕਿਉਂਕਿ ਬਹੁਤ ਹੀ ਜਿਹੜੀ ਘਿਨਾਉਣੀ ਹਰਕਤ ਕੀਤੀ ਗਈ ਆ, ਜਿੱਥੇ ਸਿੱਖ ਧਰਮ ਦੀ ਬੇਅਦਬੀ ਹੋਈ ਆ, ਉਹਦੇ ਨਾਲ ਨਾਲ ਜਿਹੜੀ ਹਿੰਦੂ ਧਰਮ ਦੀ ਵੀ ਬੇਅਦਬੀ ਹੋਈ ਆ। ਕਿਸੇ ਵਿਅਕਤੀ, ਅਣਜਾਣ ਵਿਅਕਤੀਆਂ ਵੱਲੋਂ ਜਿਹੜਾ ਇੱਕ ਗਊ ਦਾ ਸਿਰ ਕੱਟ ਕੇ ਜਿੱਥੇ ਉਹਦੀ ਬੇਅਦਬੀ ਕੀਤੀ ਗਈ ਆ, ਉਹਦੇ ਨਾਲ ਇਹ ਉਹਦਾ ਮਾਸ ਲਿਆ ਕੇ ਜਿਹੜਾ ਸਾਡੇ ਪਵਿੱਤਰ ਜਿਹੜੇ ਪਿੰਡ ਦੇ ਵਿੱਚ ਸ਼ਹੀਦ ਸਿੰਘਾਂ ਦੀ ਜਗ੍ਹਾ, ਉਹਦੇ ਉੱਤੇ ਜਿਹੜਾ ਲਿਆ ਕੇ ਉਹ ਰੱਖਿਆ ਗਿਆ। ਔਰ ਇਹਦੇ ਨਾਲ ਇਹ ਪੂਰੇ ਜਿਹੜੇ ਨਗਰ ਦੇ ਵਿੱਚ ਇੱਕ ਤਰ੍ਹਾਂ ਦੇ ਜਿਹੜੇ ਧਾਰਮਿਕ ਉਹਨਾਂ ਨੂੰ ਮੰਨਣ ਵਾਲੇ ਲੋਕ ਨੇ, ਬਿਰਤੀ ਵਾਲੇ ਲੋਕ ਨੇ, ਉਹਨਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਨੇ। ਪ੍ਰਸ਼ਾਸਨ ਨੇ ਵੀ ਆ ਕੇ ਮੌਕਾ ਦੇਖਿਆ, ਕਿਉਂਕਿ ਜਿਹੜੀ ਇਹ ਘਟਨਾ ਹੈ ਬਖਸ਼ਣਯੋਗ ਨਹੀਂ ਹੈਗੀ। ਇਹ ਬਹੁਤ ਹੀ ਵੱਡਾ ਜਿਹੜਾ ਇੱਕ ਘਟਨਾਕ੍ਰਮ ਹੋਇਆ ਪਿੰਡ ਦੇ ਵਿੱਚ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ ਵੀ ਇਸ ਘਟਨਾ ਨੂੰ ਹੈ ਜਿਹੜਾ ਵੀ ਜਿਹੜੇ ਇਹਦੇ ਦੋਸ਼ੀ ਨੇ, ਇਹਦੀ ਚੰਗੀ ਤਰ੍ਹਾਂ ਜਿਹੜੀ ਤਫਤੀਸ਼ ਕੀਤੀ ਜਾਵੇ ਔਰ ਜਿਹੜੇ ਬਣਦੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸਾ ਘਿਨਾਉਣਾ ਕੰਮ ਆ ਜਿਹੜਾ ਉਹ ਕਰਨ ਦੀ ਜਿਹੜੀ ਹਿੰਮਤ ਨਾ ਕਰੇ।
ਘਟਨਾ ਨੂੰ ਕਿਵੇਂ ਦੇਖਦੇ ਹੋ ਜੇ ਕੋਈ ਤਾਂਤਰਿਕ ਵੱਲੋਂ ਜਿਵੇਂ ਕਰਾਈ ਜਾ ਰਹੀ ਹੈ?
ਦੇਖੋ ਜੀ, ਜਿਸ ਤਰ੍ਹਾਂ ਦਾ ਹੈ ਅੱਜ ਦੇਖੋ ਜਿਹੜੇ ਸਦੀ ਦੇ ਵਿੱਚ ਆਪਾਂ ਪਹੁੰਚੇ ਹੋਏ ਆ, ਪਰ ਅੱਜ ਵੀ ਜਿਹੜੇ ਲੋਕ ਨੇ ਅਨਪੜ੍ਹਤਾ ਦੇ ਪਿੰਡਾਂ ਦੇ ਵਿੱਚ ਕੁਝ ਹੈਗੇ ਨੇ ਜਿਹੜੇ ਪੁਰਾਣੇ ਖਿਆਲਾਂ ਦੇ ਲੋਕ ਨੇ, ਉਹ ਅੱਜ ਵੀ ਬਾਬਿਆਂ ਦੇ ਪਿੱਛੇ ਜਿਹੜੇ ਲੱਗੇ ਹੋਏ ਨੇ, ਪਖੰਡਵਾਦ ਜਿਹੜਾ ਚੱਲ ਰਿਹਾ ਹੈ। ਇਹ ਹੋ ਸਕਦਾ ਵੀ ਕਿਸੇ ਤਾਂਤਰਿਕ ਵੱਲੋਂ ਕੋਈ ਦੱਸਿਆ ਹੋਵੇ, ਟੂਣਾ ਹੋਵੇ, ਪਰ ਅਗਰ ਟੂਣਾ ਹੈ, ਪਰ ਇਹ ਬਹੁਤ ਜਿਹੜੀ ਜਿਹੜੀ ਗਲਤ ਗੱਲ ਹੈ ਜੀ, ਇਹ ਇੱਕ ਗਊ ਦੀ ਹੱਤਿਆ ਕਰਨੀ, ਕਿਉਂਕਿ ਇਹ ਸਨਾਤਨ ਧਰਮ ਦੇ ਵਿੱਚ ਗਊ ਨੂੰ ਜਿਹੜਾ ਮਾਤਾ ਦਾ ਦਰਜਾ ਦਿੱਤਾ ਗਿਆ। ਇਹਦੇ ਨਾਲ ਜਿਹੜਾ ਹਿੰਦੂ ਸਮਾਜ ਆ ਉਹਦੇ ਵੀ ਜਿਹੜੇ ਹਿ- ਹਿਰਦੇ ਨੇ ਵਲੂੰਧਰੇ ਗਏ ਨੇ ਵੀ ਇੱਕ ਜੀਵ ਦੀ ਹੱਤਿਆ ਕਰਕੇ ਬਲੀ ਦੇਣਾ ਆਪਣੇ, ਕਿਉਂਕਿ ਪ੍ਰਮਾਤਮਾ ਗੁਰੂ ਘਰ ਦੇ ਵਿੱਚ ਜਾ ਕੇ ਆਪਾਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ, ਪਰ ਇਹੋ ਜਿਹੇ ਘਿਨਾਉਣੇ ਕੰਮ ਕਰਕੇ ਆਪਾਂ ਨੂੰ ਜਿਹੜਾ ਸੁੱਖ ਨਹੀਂ ਮਿਲ ਸਕਦਾ।
ਪੰਚ ਭਗੌਰ ਤੋਂ ਮੌਜੂਦਾ।
ਕੀ ਘਟਨਾ ਵਾਪਰੀ ਪਿੰਡ ਵਿੱਚ?
ਇਹ ਕੱਲ ਸਵੇਰ ਦੇ ਅਸੀਂ ਇੱਕ ਪਿੰਡ ਦੇ ਵਿੱਚ ਨਿਸ਼ਾਨਦੇਹੀ ਹੋਈ ਸੀ, ਉੱਥੇ ਪੰਚਾਇਤ ਦੀ ਜਗ੍ਹਾ ਨਿਕਲੀ ਸੀ। ਅਸੀਂ ਉਸ ਦੇ ਨਿਸ਼ਾਨਦੇਹੀ ਦੇ ਠੱਡੇ ਲਗਾਉਣ ਗਏ ਸੀ ਤੇ ਉਹ ਪਿੰਡ ਤੋਂ ਬਾਹਰ ਟੋਭਾ ਤੇ ਉਸ ਤੇ ਇੱਕ ਪਿੱਪਲ ਖੜਾ, ਉਹਦੇ ਵਿੱਚ ਜਦੋਂ ਅਸੀਂ ਦੇਖਿਆ ਜਾ ਕੇ ਸਾਨੂੰ ਸਮੈਲ ਆਈ ਤਾਂ ਉਹਦੇ ਵਿੱਚ ਕੁਛ ਕਿਸੇ ਚੀਜ਼ ਦਾ, ਜਾਨਵਰ ਦਾ ਸਿਰ ਸੀ। ਉਹਦੇ ਉੱਤੇ ਕੁਛ ਚੀਜ਼ਾਂ ਪਈਆਂ ਸੀ, ਜਿੱਦਾਂ ਚਾਹ ਪੱਤੀ, ਚੀਨੀ, ਗੁੜ ਵਗੈਰਾ ਕਾਫੀ ਚੀਜ਼ਾਂ ਸੀਗੀਆਂ। ਤੇ ਅਸੀਂ ਆਪਸ ਦੇ ਵਿੱਚ ਫਿਰ ਉਸ ਤੋਂ ਬਾਅਦ ਦੇਖਿਆ ਵੀ ਇਹ ਕੋਈ ਛੋਟੀ ਗੱਲ ਨਹੀਂ, ਅਸੀਂ ਵਿਚਾਰ ਕਰਕੇ ਉਸ ਦੀ ਅੱਗੇ ਆਪਣੇ ਸ- ਥਾਣਾ ਸਮਰਾਲਾ ਜਾ ਕੇ ਦਰ- ਇਤਲਾਹ ਦਿੱਤੀ ਜੀ।
ਉਸ ਤੋਂ ਬਾਅਦ ਮ- ਮੌਕੇ ਤੇ ਪਹੁੰਚੇ?
ਉਸ ਤੋਂ ਬਾਅਦ ਸ਼ਾਮ ਨੂੰ ਹੀ ਛੇ ਕੁ ਵਜੇ ਐਸਐਚਓ ਸਾਹਿਬ ਮੌਕੇ ਤੇ ਆ ਕੇ ਉਹਨਾਂ ਨੇ ਮੌਕਾ ਦੇਖਿਆ ਤੇ ਉਸੇ ਟਾਈਮ ਅਚਾਨਕ ਜਦੋਂ ਅਸੀਂ ਉਸੇ ਮੌਕੇ ਤੇ ਸੀਗੇ ਤੇ ਸਾਨੂੰ ਪਿੰਡੋਂ ਫੋਨ ਆਇਆ ਵੀ ਜਿਹੜੇ ਪਿੰਡ ਆਪਣੇ ਪਿੰਡ ਦੇ ਲਾਗੇ ਸਿੰਘ ਸ਼ਹੀਦਾਂ ਦੀ ਜਗ੍ਹਾ, ਉੱਥੇ ਵੀ ਕਿਸੇ ਨੇ ਲਿਫਾਫੇ ਦੇ ਵਿੱਚ ਪਾ ਕੇ ਮੀਟ ਦੇ ਪੀਸ ਟੁਕੜੇ ਦੇ ਵਿੱਚ ਗੁੜ, ਕੁਛ ਇਦਾਂ ਦੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ। ਤੇ ਅਸੀਂ ਜਾ ਕੇ ਮੌਕੇ ਤੇ ਦੇਖਿਆ ਤੇ ਉੱਥੇ ਵਾਕਈ ਇਹ ਚੀਜ਼ਾਂ ਹੈਗੀਆਂ ਸੀਗੀਆਂ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਦੀ ਇਸ ਘਟਨਾ ਦੀ ਜਾਂਚ ਬਹੁਤ ਬਰੀਕੀ ਨਾਲ ਹੋਣੀ ਚਾਹੀਦੀ ਹੈ ਤੇ ਜੋ ਦੋਸ਼ੀ ਨੇ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਪ੍ਰਸ਼ਾਸਨ ਨੇ ਹੁਣ ਤੱਕ ਕੀਤਾ ਕੁਛ ਅਜੇ ਤੱਕ?
ਹਾਂਜੀ, ਰਾਤ ਅਸੀਂ ਜੋ ਪਹਿਲਾਂ ਆਪਣੇ ਆਧਾਰ ਤੇ ਜਾਂਚ ਕੀਤੀ ਹੈ ਤੇ ਕੁਝ ਸਾਨੂੰ ਸਬੂਤ ਮਿਲੇ ਸੀ, ਉਹਨਾਂ ਦੇ ਆਧਾਰ ਤੇ ਪ੍ਰਸ਼ਾਸਨ ਨੇ ਮਾੜੀ ਮੋਟੀ ਜਾਂਚ ਪੜਤਾਲ ਕੀਤੀ ਹੈ ਤੇ ਸਾਨੂੰ ਕੋਈ ਪੱਕਾ ਸਬੂਤ ਨਹੀਂ ਮਿਲਿਆ ਜੀ ਅਜੇ ਤੱਕ।
ਨੀਰਜ ਸਿਹਾਲਾ ਪਿੰਡ ਜੀ।
ਸਮਰਾਲਾ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਲਗਾਇਆ, ਕੀ ਮਾਮਲਾ?
ਕੀ ਕਾਰਨ ਬਣਿਆ?
ਮਾਮਲਾ ਜੀ ਦੇਖੋ, ਗਊ ਹੱਤਿਆ ਦਾ ਮਾਮਲਾ ਕੋਈ ਪਹਿਲਾਂ ਵੀ ਇਹ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਜਿਹੜਾ ਗ- ਆਪਣੇ ਪੌਦ ਦੇ ਪੁਲ ਤੇ ਗਊਆਂ ਵੀਹ ਬਾਈ ਗਊਆਂ ਮਾਰੀਆਂ ਸੀਗੀਆਂ, ਉਹਦੇ ਸੰਬੰਧ 'ਚ ਬੜਾ ਧਰਨਾ ਵੀ ਲੱਗਿਆ, ਪਰ ਅਸੀਂ ਫਿਰ ਵੀ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ, ਸਰਕਾਰ ਦੀ ਗੱਲ ਮੰਨਦੇ ਹੋਏ ਵੀ ਅੱਗੇ ਤੋਂ ਇਹ ਕੰਮ ਸਾਡੇ ਇਲਾਕੇ 'ਚ ਨਹੀਂ ਹੋਊਗਾ, ਵੀ ਮੁੜ ਕੇ ਅਸੀਂ ਇਹ ਧ- ਧਰਨਾ ਨਹੀਂ ਲਾਵਾਂਗੇ, ਪਰ ਇਹ ਦੁਬਾਰਾ ਗਊ ਹੱਤਿਆ ਨਾ ਹੋਵੇ। ਮੁਜਰਮ ਵੀ ਫੜੇ ਗਏ, ਮੁੜ ਕੇ ਕੋਈ ਕਾਰਵਾਈ ਨਹੀਂ। ਫੇਰ ਡੇਢ ਮਹੀਨੇ ਬਾਅਦ, ਅੱਜ ਹੁਣ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਡੇਢ ਮਹੀਨੇ ਪਹਿਲਾਂ ਫੇਰ ਉਹੀ ਕੰਮ ਚੱਲਿਆ। ਅੱਜ ਕ- ਜਿਹੜੀ ਰਾਤ ਦੀ ਗੱਲ ਆ, ਉਹ ਬੰਦੇ ਨੇ ਗਊ ਵੱਢ ਕੇ ਉਹਦਾ ਧੜ ਉਹ- ਉੱਥੇ ਪਿਆ ਜਿੱਥੇ ਬਣਿਆ ਹੋਇਆ ਤੇ ਗਊ ਨੂੰ ਧੜ ਰੱਖ ਕੇ ਤੇ ਟੂਣਾ ਕਰਿਆ ਹੋਇਆ। ਉਸ ਬੰਦੇ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਆ, ਪਤਾ ਨਹੀਂ ਕਿਹੜੀ ਸ਼ਹਿ ਤੇ ਉਹ ਬੰਦਾ ਛੱਡਤਾ, ਉਹਦੇ ਕੋਈ ਕਾਰਵਾਈ ਨਹੀਂ ਕਰੀ ਗਈ। ਸਾਨੂੰ ਉਹ ਬੰਦਾ ਸਲਾਖਾਂ ਦੇ ਪਿੱਛੇ ਚਾਹੀਦਾ।
ਧਾਰਮਿਕ ਥ- ਭਾਵਨਾਵਾਂ ਠੇਸ ਦਾ ਵੱਡਾ ਮਾਮਲਾ ਹੈ, ਉਹਨੂੰ ਛੱਡਿਆ ਕਿਉਂ ਗਿਆ?
ਛੱਡ ਇਹ ਤਾਂ ਇਹਨਾਂ ਨੂੰ ਪੁੱਛਣ ਯੋਗ ਹੈ ਜੀ। ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਵੀ ਉਹਨੂੰ ਅਰੈਸਟ ਕਰੋ ਜਾਂ ਗੱਲ ਕਰੋ, ਉਹ ਬੈਠ ਕੇ ਫੋਨਾਂ ਤੇ ਗੱਲ ਕਰ ਰਹੇ ਨੇ। ਜਾਂ ਅਸੀਂ ਹੁਣ ਇੱਥੇ ਆ ਕੇ ਬਹਿ ਗਏ ਤਾਂ ਗੱਡੀ ਭਜਾਈ ਆ। ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਛੁੱਟੂਗਾ, ਇਹ ਤੋਂ ਵੱਡਾ ਧਰਨਾ ਲੱਗੂਗਾ ਤਾਂ ਵੱਡੀ ਕਾਰਵਾਈ ਪਊਗੀ।
ਹੁਣ ਧਰਨਾ ਉਦੋਂ ਤੱਕ ਚੱਲਦਾ ਰਹੂਗਾ?
ਇਹ ਕੰਟੀਨਿਊ ਬੈਠਾਂਗੇ, ਚਾਹੇ ਮੀਂਹ ਆਵੇ, ਹਨੇਰੀ ਆਵੇ, ਪਰ ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਉਹਦੇ ਨਾਲ ਕੋਈ ਵੀ ਲਿਹਾਜ਼ ਪੁਲਿਸ ਨੇ ਕਰੀ ਤਾਂ ਵੱਡਾ ਤਾਂ ਜਿਹੜਾ ਜਿਹੜਾ ਇਲਜ਼ਾਮ ਹੈ, ਇਹ ਪੁਲਿਸ ਨੂੰ ਭੁਗਤਣਾ ਪੈਣਾ ਜੀ।
ਅ,
ਕੱਲ ਬਗੌਰਾ ਪਿੰਡ ਦੇ ਵਿੱਚ ਸਮਰਾਲੇ ਥਾਣੇ ਦੇ ਵਿੱਚ ਕੁਲਜੀਤ ਸਿੰਘ ਸਨ ਫੱਗਣ ਸਿੰਘ ਵੱਲੋਂ ਜਿਹੜਾ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਉਹਨਾਂ ਦੇ ਸ਼ਹੀਦਾਂ ਦੀ ਜਗ੍ਹਾ ਦੇ ਲਾਗੇ ਜਿਹੜਾ ਹੈ ਕੁਛ ਲਿਫਾਫੇ ਦੇ ਵਿੱਚ ਮਾਸ ਪਾ ਕੇ ਰੱਖਿਆ ਹੈ ਤੇ ਇੱਕ ਅੱਧਾ ਜਿਹੜਾ ਸਿਰ ਵਗੈਰਾ ਵੀ ਹੈ। ਜਿਹਦੇ ਸੰਬੰਧੀ ਅਸੀਂ ਵੀ ਇਮੀਡੀਏਟਲੀ ਐਫ I R number ਇੱਕ ਸੌ ਤਰਤਾਲੀ ਬਟੇ ਪੱਚੀ ਅੰਡਰ ਸੈਕਸ਼ਨ ਦੋ ਸੌ ਅਠਾਨਵੇਂ ਤੇ ਤਿੰਨ ਸੌ ਪਚਾਨਵੇਂ ਤੇ ਹੋਰ ਰੈਲੇਵੈਂਟ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਹੈ। ਇਹਦੇ ਵਿੱਚ ਮੁਲਜ਼ਮ ਨਰਿੰਦਰ ਸਿੰਘ ਸਨ of Dalip Singh, Narendra Singh ਇਹਦੀ ਸਕਾਲੀ ਕਹਿੰਦੇ ਇਹਨੂੰ, ਵਿਲੇਜ ਬਘੌਰਾਂ ਦਾ, ਜਿਹਦੀ ਉਮਰ ਪੈਂਤੀ ਸਾਲ ਹੈ, ਉਹਨੂੰ ਅੱਜ ਹੀ ਅਰੈਸਟ ਕਰ ਲਿਆ ਹੈ ਤੇ ਤਫਤੀਸ਼ ਜਿਹੜੀ ਸਾਡੀ ਜਾਰੀ ਹੈ ਅੱਗੇ।